ਕਿਤੋਂ ਲੀਕ ਫੀਕ ਨਹੀਂ ਹੈਗਾ, ਵਧੀਆ ਸਲੈਂਸਰ ਪਿਆ, ਘਣ ਵਰਗਾ ਟਰੈਕਟਰ ਹੈ, ਘਣ ਵਰਗਾ। ਲੁੱਟ ਲਿਓ ਜਿਹਨੇ ਬਾਈ ਫਾਇਦਾ ਲੁੱਟਣਾ ਹੋਇਆ। ਤੇ ਲੋ ਭਾਈ ਮੁੰਡਾ ਲਿਆ ਆ ਮਟਿਓਰ ਤਿੰਨ ਸੌ ਪੰਜਾਹ ਹੈ। ਆਹ ਦੇਖੋ ਜੀ, ਆਹ ਮਾਡਲ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਐਤਵਾਰ ਸੀਗਾ ਜੀ, ਘਰੇ ਅੱਜ ਛੁੱਟੀ ਮਨਾ ਰਹੇ ਹਾਂ ਜੀ। ਤੇ ਅੱਜ ਗੰਨੇ ਨੂੰ ਬਾਈ ਪਾਣੀ ਛੱਡਿਆ ਹੋਇਆ ਆਪਾਂ ਨੇ ਇੱਧਰ, ਠੀਕ ਹੈ ਜੀ। ਗੰਨਾ ਪਾਣੀ ਮੰਗਦਾ ਤਾਂ, ਤੇ ਬਾਕੀ ਅੱਜ ਇੱਕ ਟਰੈਕਟਰ ਵੀ ਲਿਆਂਦਾ ਹੋਇਆ ਨਵਾਂ, ਉਹਦੇ ਨਾਲੇ ਪਾਣੀ ਲਾ ਰਹੇ ਆ ਬਾਈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਹੜਾ ਟਰੈਕਟਰ ਲਿਆਂਦਾ, ਵੀਡੀਓ ਦੇਖਿਓ ਪੂਰੀ। ਤੇ ਲੋ ਜੀ ਵੀਰੋ, ਗੁਆਂਢੀਆਂ ਨੇ ਵੀ ਬਰਸੀਨ ਬੀਜਤਾ ਬਾਈ ਨਾਲ ਇੱਧਰ। ਤੇ ਆਪਣਾ ਗੰਨਾ ਬਾਈ ਕਈ ਦਿਨ ਦਾ ਪਾਣੀ ਮੰਗਦਾ ਤਾਂ ਬਾ ਰੋਜ਼ ਇਹ ਘੋਲ ਹੋ ਜਾਂਦੀ, ਅੱਜ ਲਾਉਣੇ ਕੱਲ੍ਹ ਨੂੰ ਲਾਉਣੇ। ਘਰਾਂ ਕੋਈ ਟਰੈਕਟਰ ਵੀ ਨਹੀਂ ਸੀਗਾ। ਤੇ ਆਪਣੇ ਕੋਲ ਅੱਜ ਇੱਕ ਟਰੈਕਟਰ ਆਇਆ ਤਾਂ ਬਾਈ ਐਚ ਐਮ ਟੀ ਅਠਾਰਾਂ ਗਿਆਰਾਂ। ਤੁਸੀਂ ਪੱਚੀ ਗਿਆਰਾਂ, ਪੈਂਤੀ ਗਿਆਰਾਂ, ਪੰਤਾਲੀ ਗਿਆਰਾਂ, ਉਨਾਹਠ ਗਿਆਰਾਂ ਦਾ ਆਮ ਬਹੁਤ ਸੁਣਿਆ, ਅਠਾਰਾਂ ਗਿਆਰਾਂ ਟਰੈਕਟਰ ਹੈ। ਇਹ ਵੀ ਬਾਈ ਦੋ ਸਿਲੰਡਰ ਇੰਜਣ ਦੇ ਵਿੱਚ ਆਉਂਦਾ ਹੈ, ਟਰੈਕਟਰ ਬਹੁਤ ਘੱਟ ਹੈ, ਠੀਕ ਹੈ ਜੀ। ਤੇ ਸਿਰਫ ਵੀਹ ਪਾਵਰ ਦਾ ਟਰੈਕਟਰ ਹੈ, ਵੀਹ ਪਾਵਰ ਤੋਂ ਵੀ ਸ਼ਾਇਦ ਘੱਟੇ ਆਰ ਸੀ ਦੇ, ਸਿਰਫ ਅਠਾਰਾਂ ਪਾਵਰ ਦਾ ਹੀ ਹੈ। ਪਰ ਟਰੈਕਟਰ ਦੀ ਜਨਰੇਟਰ ਤੇ ਬਾਈ ਪਰਫਾਰਮੈਂਸ ਤੁਹਾਨੂੰ ਚੈੱਕ ਕਰਾਉਣੀ, ਇੰਨਾ ਵਧੀਆ ਚੱਲਦਾ ਟਰੈਕਟਰ ਵੀ ਗੱਲੇ ਛੱਡ ਦੋ। ਤੇਲ ਖਰਚਾ ਜਮਾ ਹੀ ਘੱਟ, ਪੂਰਾ ਨਜ਼ਾਰੇਦਾਰ ਹੈ ਬਾਈ, ਜਿਹੜੇ ਗੇਅਰ 'ਚ ਪਾਉਂਗੇ ਉਦਾਂ ਦੇ ਚੱਕਰ ਹੈ, ਠੀਕ ਹੈ ਜੀ। ਤੇ ਮਾਡਲ ਹੈਗਾ ਚੁਰਾਨਵੇਂ ਤੇ ਰੰਗ ਬਾਈ ਹੋਇਆ ਵਾ ਟਰੈਕਟਰ ਨੂੰ, ਪਰ ਟਰੈਕਟਰ ਉਦਾਂ ਸੁੱਕਾ ਪਿਆ ਅਖਰੋਟ ਵਰਗਾ, ਇੰਜਣ ਉਂਜਣ ਦਾ ਬਹੁਤ ਵਧੀਆ ਟਰੈਕਟਰ ਹੈ, ਠੀਕ ਹੈ ਜੀ। ਲੋ ਜੀ ਬਾਈ ਦੇਖੋ ਬੰਪਰ ਬੰਪਰ ਲੱਗਿਆ ਹੋਇਆ। ਲੋ ਜੀ, ਇਹ ਆਪਣੀ ਪੰਜ ਪਾਵਰ ਦੀ ਮੋਟਰ ਹੈ। ਆਪਾਂ ਨੇ ਹਜੇ ਰੇਸ ਤੇ ਘੱਟ ਚਲਾਇਆ ਕਿਉਂਕਿ ਆਪਾਂ ਨੇ ਗੇਅਰ ਵੀ ਇਹਦਾ ਛੋਟਾ ਪਾਇਆ ਹੋਇਆ, ਠੀਕ ਹੈ ਜੀ। ਲੋ ਐਨ ਵਧੀਆ ਚੱਲ ਰਿਹਾ। ਕਿੰਨੇ ਚੱਕਰ ਹੈ? ਦੋ ਦੋ ਸੌ ਚੁਤਾਲੀ ਤੇ ਆ। ਥੋੜੀ ਰੇਸ ਵਧਾਉਣੇ ਦੀ ਆਪਾਂ। ਲੋ ਬਾਈ ਆਹ ਦੇਖੋ ਪ੍ਰੈਸ਼ਰ, ਆ ਥੋੜਾ ਜਿਹਾ ਘੱਟ ਚੱਕਰਾਂ ਦੇ ਚੱਲਣ ਦੇ ਇਹਨੂੰ। ਵਾਹ, ਫਿਲਹਾਲ ਆਪਾਂ ਨੇ ਇਹ ਤੀਜੇ ਗੇਅਰ ਦੇ ਵਿੱਚ ਬਾਈ ਚਲਾਇਆ ਹੋਇਆ ਤੇ ਇਹਦਾ ਆਪਾਂ ਨੇ ਤੇਲ ਵੀ ਮਿਣ ਕੇ ਐਨ ਸੈਟਿੰਗ ਕਰੀ ਹੋਈ ਹੈ। ਕੱਲ੍ਹ ਨੂੰ ਆਪਾਂ ਬੋਤਲ ਲਾ ਕੇ ਇਹਨੂੰ ਚਲਾਉਣਾ, ਫਿਰ ਦੇਖਦੇ ਹਾਂ ਜ਼ੀਰੋ ਜ਼ੀਰੋ ਕਿੰਨਾ ਕੁ ਤੇਲ ਖਾਂਦਾ ਬਾਈ ਇਹ। ਤੇ ਲੋ ਜੀ, ਸਾਡੇ ਪਿੰਡ ਮੁੰਡਾ ਬਾਈ ਨਵਾਂ ਮੋਟਰਸਾਈਕਲ ਲੈ ਕੇ ਆਇਆ ਇੱਕ ਬੁਲਟ।
ਭਾਈ ਕਿਆ ਹਾਲ ਹੈ? ਮਾੜਾ ਅੱਗੇ ਨੂੰ ਆ ਜਾ ਭਾਈ ਬਣ ਕੇ, ਅੱਗੇ ਨੂੰ ਮਾੜਾ ਜਿਹਾ। ਇਹ ਸਾਡੇ ਪਿੰਡ ਬਾਈ ਚੀਜ਼ਾਂ ਨਵੀਆਂ ਤੇ ਨਵੀਆਂ ਆਉਂਦੀਆਂ। ਤੇ ਮੇਰਾ ਵੀਰ ਬੁਲਟ ਲੈ ਕੇ ਆਇਆ ਬਾਈ, ਤੈਨੂੰ ਮੁਬਾਰਕਾਂ ਸਭ ਤੋਂ ਪਹਿਲਾਂ ਭਰਾ।
ਹਾਂਜੀ ਹਾਂਜੀ।
ਹੋਰ
ਹਾਂਜੀ।
ਠੀਕ ਆ। ਆ ਕਦ ਲਿਆਂਦਾ? ਮੈਂ ਦੇਖਿਆ ਹੀ ਅੱਜ ਯਾਰ।
ਹਾਂ, ਦੀਵਾਲੀ ਦੇ ਕਦੋਂ ਨਿਕਲਿਆ ਹੁੰਦਾ।
ਅੱਛਾ, ਕਿਹੜਾ ਮਾਡਲ ਹੈ ਇਹ?
ਇਹ ਬਟੀ ਮਟਿਓਰ ਹੈ ਜੀ ਇਹ।
ਮਟਿਓਰ, ਓਕੇ।
ਹਾਂਜੀ ਹਾਂਜੀ।
ਤੇ ਲੋ ਭਾਈ ਮੁੰਡਾ ਲਿਆਇਆ ਮਟਿਓਰ ਤਿੰਨ ਸੌ ਪੰਜਾਹ ਹੈ। ਆਹ ਦੇਖੋ ਜੀ, ਆਹ ਮਾਡਲ ਹੈ।
ਹਾਂਜੀ ਹਾਂਜੀ। ਇਹ 'ਚ ਦੋ ਮਾਡਲ ਆਉਂਦੇ ਆ, ਇੱਕ ਤਿੰਨ ਸੌ ਪੰਜਾਹ, ਇੱਕ ਛੇ ਸੌ ਪੰਜਾਹ।
ਅੱਛਾ ਜੀ, ਇੱਕ ਤਿੰਨ ਸੌ ਪੰਜਾਹ ਹੋਰ ਛੇ ਸੌ ਪੰਜਾਹ।
ਛੇ ਸੌ ਪੰਜਾਹ। ਉਹ ਮਤਲਬ ਉਹਦਾ ਦੋ ਇੰਜਣ ਆ, ਉਹ ਦੋ ਹੀ ਬੜਾ ਇੰਜਣ ਆ ਉਹ, ਪਰ ਉਹ ਬੜੇ ਬੜੇ ਰਾਈਡਰਾਂ ਵਾਸਤੇ ਆ ਉਹ।
ਅੱਛਾ ਅੱਛਾ, ਦੋ ਇੰਜਣ ਆ ਉਹ, ਓਕੇ।
ਮਤਲਬ ਇਹ 'ਚ ਹੈ ਹੈ ਇਹ 'ਚ ਵੀ ਬੁਲਟ ਦਾ ਇੰਜਣ ਵਾ, ਥੋੜਾ ਮੋਡੀਫਾਈ ਕਰਿਆ ਹੋਇਆ।
ਕਿੰਨੇ ਕੁ ਦਾ ਪੈ ਗਿਆ ਮਿੱਤਰ ਇਹ?
ਢਾਈ ਦੇ
ਢਾਈ ਲੱਖ ਦਾ। ਤੇ ਦੂਏ ਬੁਲਟ ਜਿੰਨੇ ਪੈ ਗਿਆ?
ਬੁਲਟ ਦੋ ਦੇ, ਬੁਲਟ ਦੋ।
ਅੱਛਾ, ਬੁਲਟ ਦੋ ਲੱਖ ਦਾ, ਉਹਦੇ ਨਾਲ ਪੰਜਾਹ ਹਜ਼ਾਰ ਮਹਿੰਗਾ। ਠੀਕ ਹੈ। ਇਹਨੂੰ ਫਿਰ ਬ੍ਰੇਕਾਂ ਡਿਸਕਾਂ ਹੈ ਨਾ ਦੋਵੇਂ ਪਾਸੇ।
ਹਾਂਜੀ ਹਾਂਜੀ, ਮਤਲਬ ਮਾੜੀ ਹਾਰਲੇ ਦੀ ਲੁੱਕ ਦਿੱਤੀ ਹੋਈ ਇਹਨੂੰ।
ਹਾਂ, ਲੁੱਕ ਵਧੀਆ। ਚੱਲ ਵਧੀਆ ਭਰਾਵਾ, ਮੁਬਾਰਕਾਂ ਤੈਨੂੰ ਬਹੁਤ ਬਹੁਤ। ਤੇ ਉੱਠਦਾ ਹੋਣਾ ਪੂਰਾ, ਨੱਠਦਾ ਹੋਣਾ ਨਾ ਆਰਾਮ ਨਾਲ ਹੀ ਚਲਾਏਗਾ ਤੂੰ, ਥੋੜਾ ਤੇਜ਼ ਭਜਾ ਹੈਂ, ਤੇਜ਼ ਭਜਾਉਣਾ ਤੂੰ।
ਹਾਂਜੀ ਹਾਂਜੀ। ਚਲਾਉਂਦਾ ਤਾਂ ਆਰਾਮ ਨਾਲ ਜੀ, ਚਲਾਉਂਦਾ ਮੈਂ ਆਰਾਮ ਨਾਲ ਜੀ। ਨਾ ਨਾ ਜੀ, ਚਲਾਉਂਦਾ ਹੌਲੀ ਹੌਲੀ।
ਹਾਂ ਚੱਲ ਠੀਕ ਆ ਬਾਈ, ਧੰਨਵਾਦ ਤੇਰਾ। ਲਓ ਭਾਈ, ਮੁਬਾਰਕਾਂ ਬਾਈ ਕਾਕੇ ਨੂੰ। ਇਹ ਭਾਈ ਸਾਡੇ ਸਰਪੰਚ ਸਾਹਿਬ ਦਾ ਮੁੰਡਾ ਇਹ। ਲਓ ਜੀ, ਜਾਂਦਾ ਮੁੰਡਾ ਖੇਤਾਂ ਨੂੰ ਬੁਲਟ ਤੇ। ਹੋਰ ਦੱਸੋ ਕਿਆ ਚਾਹੀਦਾ ਤੇ ਉੱਪਰ ਨੂੰ ਜ਼ਿੰਦਗੀ ਕਿਆ ਹੋ ਸਕਦੀ ਹੈ। ਠੀਕ ਹੈ ਜੀ। ਸਾਡੇ ਕੋਲ ਇਹ ਉਮਰ 'ਚ ਬਾਈ ਸਾਈਕਲ ਤੇ, ਚਲੋ ਹੁਣ ਮਹਾਰਾਜ ਨੇ ਸਾਰਾ ਕੁਝ ਦਿੱਤਾ ਆਪਾਂ ਨੂੰ। ਤੇ ਬਾਈ ਆਪਾਂ ਪਾਣੀ ਛੱਡਤਾ। ਆਹ ਦੇਖੋ ਇੱਧਰ ਰਸਤਾ ਕਿਆ ਬਣਾਤਾ ਬਾਈ ਵੱਢ ਕੇ, ਕਿਆ ਕਹਿ ਦਈਏ ਕਿਸੇ ਨੂੰ। ਠੀਕ ਹੈ ਜੀ, ਆਪਾਂ ਇਹਨੂੰ ਕਦੇ ਨਹੀਂ ਛੇੜਿਆ, ਪਰ ਹਰੇਕ ਵਾਰ ਬਾਈ ਵੱਢ ਹੋ ਜਾਂਦੀ ਹੈ ਇਹ ਇੱਧਰੋਂ। ਠੀਕ ਹੈ ਜੀ, ਚਲੋ ਭਲੀ ਕਰੇ ਕਰਤਾਰ। ਆਪਣੀ ਬਾਸਮਤੀ ਵੀ ਬਾਈ ਪੱਕ ਗਈ ਐਨ। ਤੇ ਬਾਸਮਤੀ ਆਪਾਂ ਨੇ ਬਿਲਕੁਲ ਔਰਗੈਨਿਕ ਸ਼ੁੱਧ ਰੱਖੀ ਹੋਈ ਹੈ, ਨਾ ਇਹ 'ਚ ਯੂਰੀਆ, ਸਿਰਫ ਦੇਸੀ ਖਾਦ ਪਾਈ ਵੀ ਘਰ ਦੀ। ਥੋੜ੍ਹੇ ਦਿਨ ਦੇ ਵਿੱਚ ਵਿੱਚ ਆਪਾਂ ਨੇ ਇਹ ਵੀ ਨਾ ਕੋਈ ਬਿਮਾਰੀ ਇਹਨੂੰ ਬਾਈ, ਬਹੁਤ ਵਧੀਆ ਬਾਸਮਤੀ ਖੜੀ ਆ। ਥੋੜ੍ਹੇ ਥੋੜ੍ਹੇ ਪੱਤੇ ਜੇ ਹੋਏ ਹੋਏ ਆ, ਚਲੋ ਇੰਨਾ ਹੈਗਾ ਵੀ ਕੁਛ ਪਾਇਆ ਨਹੀਂ ਹੈਗਾ ਵਿੱਚ। ਠੀਕ ਹੈ ਜੀ। ਤੇ ਵੱਟਾਂ ਦੇ ਬਾਈ ਹਾਲ ਦੇਖ ਲਓ। ਠੀਕ ਹੈ ਜੀ, ਹਰੇਕ ਵਾਰ ਕੋਸ਼ਿਸ਼ ਕਰੀਦੀ ਆ ਆਪਣੇ ਵੱਲੋਂ ਕਰਨ ਦੀ, ਪਰ ਹਰੇਕ ਵਾਰ ਇਹ ਵੱਟਾਂ ਖਰਾਬ ਹੋ ਜਾਂਦੀਆਂ। ਆ ਲਓ ਜੀ, ਜਦੋਂ ਗੰਨਾ ਲਾਇਆ ਸੀ ਆਹ ਖਲ ਬਹੁਤ, ਵੱਟ ਬਹੁਤ ਵਧੀਆ ਬਣਾਈ ਸੀ ਮਿੱਟੀ ਲਾ ਕੇ। ਲਓ ਜੀ, ਆਹ ਗੰਨੇ ਨੂੰ ਪਾਣੀ ਛੱਡਤਾ। ਗੰਨਾ ਦੇਖੋ ਮਹਾਰਾਜ ਦੀ ਕਿਰਪਾ ਨਾਲ ਇਸ ਵਾਰ ਬਹੁਤ ਵਧੀਆ ਖੜਿਆ ਬਾਈ। ਹਾਈਟ ਦੇਖੋ ਗੰਨੇ ਦੀ, ਪਚਾਨਵੇਂ ਬੀਜ ਆ ਇਹ। ਇਹ ਆਪਾਂ ਨੇ ਤਿੰਨ ਸਾਢੇ ਤਿੰਨ ਤਕਰੀਬਨ ਛੱਤੀ ਇੰਚ ਤੇ ਗੰਨਾ ਲਾਇਆ ਹੋਇਆ ਬਾਈ। ਪਹਿਲਾਂ ਚਾਰ ਇੰਚ ਤੇ ਲਾਉਣ ਲੱਗੇ ਸੀ, ਫਿਰ ਛੱਤੀ ਇੰਚ ਤੇ ਲਾਏ ਸੀ। ਤੇ ਬਹੁਤ ਵਧੀਆ ਗਰੋਥ ਕਰੀ ਆ ਬਾਈ ਗੰਨੇ ਨੇ। ਮਹਾਰਾਜ ਦੀ ਕਿਰਪਾ ਰਹੇ ਅੱਗੇ ਵੀ ਗੰਨਾ ਇਦਾਂ ਹੀ ਬਾਈ ਰਹੇ, ਵਧੀਆ ਖੜਾ ਇਹ। ਠੀਕ ਹੈ ਜੀ, ਸਾਰਾ ਸਿਰੇ ਤੱਕ ਗੰਨਾ ਹੀ ਆ ਬਾਈ ਇਹ।
ਤੇ ਬਾਕੀ ਬਾਈ ਚੱਲਦੇ ਆ ਹੁਣ ਟਰੈਕਟਰ ਕੋਲ ਨੂੰ। ਇਹ ਆਪਾਂ ਨੇ ਇਹਦੇ 'ਚ ਦੋ ਕਿਆਰੇ ਪਾਏ ਹੋਏ ਆ, ਅੱਧਾ ਕੁ ਅੱਜ ਭਰ ਦੇਣਾ, ਅੱਧਾ ਕੱਲ੍ਹ ਨੂੰ ਭਰ ਜੂਗਾ। ਠੀਕ ਹੈ ਜੀ। ਇਹ ਆਪਣਾ ਲਗਭਗ ਕਿੱਲੇ ਕੁ ਦੇ ਲੰਮਸਮ ਖੇਤ ਆ ਬਾਈ, ਸਾਰਾ ਲੰਬਾ ਹੀ ਲੰਬਾ। ਠੀਕ ਹੈ ਜੀ। ਤੇ ਬਾਕੀ ਬਾਈ ਬਾਸਮਤੀ ਦੱਸੋ ਵੀ ਵਢਾ ਦਈਏ ਕਿ ਇੰਨੇ ਹੋਰ ਰੱਖੀ ਖੜੀ ਦੋ ਚਾਰ ਦਿਨ, ਪਰ ਦਾਣਾ ਤਾਂ ਬਾਈ ਲਗਭਗ ਐਨ ਰੰਗ ਬਦਲ ਗਿਆ ਪੂਰਾ। ਠੀਕ ਹੈ ਜੀ। ਲਓ ਜੀ, ਤੇ ਲੋ ਜੀ ਬਾਈ ਟਰੈਕਟਰ ਦੇਖੋ ਕਿੰਨਾ ਵਧੀਆ ਚੱਲ ਰਿਹਾ। ਠੀਕ ਹੈ ਜੀ, ਬਿਲਕੁਲ ਅੰਡਰ ਲੋਡ। ਇਹ ਟਰੈਕਟਰ ਜਿਵੇਂ ਬਾਈ ਕਿਸੇ ਵੀਰ ਨੇ ਘਲਾੜੀ ਵਾਸਤੇ ਕਈ ਵਾਰ ਕਿਸੇ ਨੇ ਚਲਾਉਣਾ ਹੁੰਦਾ ਤਾਂ ਤੁਸੀਂ ਇਹਨੂੰ ਜਿਹੜੇ ਮਰਜ਼ੀ ਗੇਅਰ 'ਚ ਪਾ ਕੇ ਜਿੱਦਾਂ ਮਰਜ਼ੀ ਚਲਾ ਲਓ, ਇਹਨੂੰ ਕੋਈ ਪਰਵਾਹ ਨਹੀਂ। ਜਿੱਥੇ ਤੱਕ ਮੇਰਾ ਆਈਡੀਆ, ਇਹ ਘੰਟੇ ਕੁ ਦਾ ਲੀਟਰ ਡੇਢ ਕੁ ਲੀਟਰ ਤੇਲ ਪੀਊਗਾ ਮਸੀਓਂ, ਉਹ ਤੋਂ ਵੱਧ ਨਹੀਂ ਪੀਂਦਾ ਹੈਗਾ ਬਾਈ ਇਹ। ਇਹ ਟਰੈਕਟਰ ਬਾਈ ਬਹੁਤ ਜ਼ਿਆਦਾ ਘੱਟ ਰਹਿ ਗਏ, ਕਈਆਂ ਨੇ ਵੇਚਤੇ, ਕਈਆਂ ਨੇ ਕੁਆੜ 'ਚ ਵੇਚਤੇ, ਕਈਆਂ ਨੇ ਰੱਖੇ ਹੋਏ ਆ ਸਾਂਭ ਕੇ ਹਜੇ ਵੀ। ਪਰ ਇਹ ਟਰੈਕਟਰ ਆਪਣੇ ਟਾਈਮ ਦੇ ਬਾਈ ਬਹੁਤ ਜ਼ਿਆਦਾ ਮੰਨੇ ਹੋਏ ਟਰੈਕਟਰ ਤੇ। ਠੀਕ ਹੈ ਜੀ। ਤੇ ਹੁਣ ਇਹਨਾਂ ਟਰੈਕਟਰਾਂ ਦੀ ਥੋੜ੍ਹੀ ਜਿਹੀ ਕਦਰ ਘੱਟ ਗਈ, ਕਿਉਂਕਿ ਬੜੇ ਟਰੈਕਟਰ ਆ ਗਏ ਬਾਈ, ਫੋਰ ਬਾਈ ਫੋਰ ਟਰੈਕਟਰ ਆ ਗਏ। ਪਰ ਜਿਹੜੇ ਗੁਣ ਇਹਨਾਂ ਟਰੈਕਟਰਾਂ ਦੇ ਵਿੱਚ ਬਾਈ ਪਹਿਲਾਂ ਆਉਂਦੇ ਸੀਗੇ, ਠੀਕ ਹੈ ਜੀ, ਉਹ ਟਰੈਕਟਰਾਂ ਦੇ ਵਿੱਚ ਹੁਣ ਆਉਣ ਲੱਗੇ ਆ। ਠੀਕ ਹੈ ਜੀ। ਇਹਦੇ ਵਿੱਚ ਰਿਵਰਸ ਪੀਟੀਓ, ਗੇਅਰਾਂ 'ਚ ਪੀਟੀਓ, ਇਹਨਾਂ 'ਚ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਆ ਗਏ ਸੀਗੇ ਫੰਕਸ਼ਨ। ਤੇਲ ਬ੍ਰੇਕਾਂ ਇਹਦੇ 'ਚ ਅੱਜ ਤੋਂ ਤੀਹ ਸਾਲ ਪਹਿਲਾਂ ਆ ਗਈਆਂ ਸੀਗੀਆਂ। ਠੀਕ ਹੈ ਜੀ, ਤੀਹ ਤੋਂ ਵੀ ਸ਼ਾਇਦ ਪਹਿਲਾਂ। ਇਹ ਹੈਗਾ ਚੁਰਾਨਵੇਂ ਮਾਡਲ। ਠੀਕ ਆ, ਅੱਸੀ ਅੱਸੀ ਮਾਡਲ ਨਾਲ ਵੀ ਤੇਲ ਬ੍ਰੇਕਾਂ, ਟਰੈਕਟਰ ਡਬਲ ਕਲੱਚ, ਸਾਰਾ ਕੁਝ ਸੀਗਾ ਇਹਦੇ ਵਿੱਚ। ਪਰ ਬਾਹਰਲੀਆਂ ਕੰਪਨੀਆਂ ਦੇ ਆਉਣ ਨਾਲ ਬਾਈ ਇਹ ਕੰਪਨੀ ਨੂੰ ਬਹੁਤ ਘਾਟਾ ਪਿਆ, ਬੰਦ ਹੋ ਗਈ ਕੰਪਨੀ। ਠੀਕ ਹੈ ਜੀ। ਪਰ ਇਹ ਟਰੈਕਟਰ ਅੱਜ ਵੀ ਵਧੀਆ ਚੱਲਦੇ ਜਿਨ੍ਹਾਂ ਕੋਲ ਹੈਗੇ ਆ। ਮੈਂ ਸਿਫਤ ਨਹੀਂ ਕਰਦਾ ਟਰੈਕਟਰ ਦੀ, ਮੈਂ ਸਿਰਫ ਕੰਪਨੀ ਦੀ ਗੱਲ ਕਰ ਰਿਹਾ। ਟਰੈਕਟਰ ਦਾ ਚਲੋ ਜਿੱਦਾਂ ਹੈਗਾ ਤੁਹਾਨੂੰ ਦਿਖਦਾ ਹੀ ਆ ਸਾਹਮਣੇ ਹੀ। ਠੀਕ ਹੈ ਜੀ। ਤੇ ਰਹੀ ਗੱਲ ਇਹਦੇ ਰੇਟ ਦੀ, ਜੇ ਕਿਸੇ ਮੇਰੇ ਵੀਰ ਨੇ ਲੈਣਾ ਹੈ ਤਾਂ ਇਹਦਾ ਰੇਟ ਜਮਾਂ ਹੀ ਜਾਇਜ਼ ਆ ਬਾਈ। ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਏ ਦਾ ਰੇਟ ਹੈ, ਚੁਰਾਨਵੇਂ ਮਾਡਲ ਹੈ, ਟਾਇਰ ਮੁਰਲੇ ਪੰਜਾਹ ਸੱਠ ਪੈਸੇ ਆ, ਪਿਛਲੇ ਟਾਇਰ ਤੀਹ ਪੈਂਤੀ ਪੈਸੇ ਆ, ਪੱਕੇ ਟਾਇਰ ਆ ਬਾਈ। ਸੈਲਫ ਸਟਾਰਟ ਹੈ, ਪੁਸ਼ ਬਟਨ ਨਾਲ ਸਟਾਰਟ ਹੈ ਬਾਈ। ਇੰਜਨ ਗੇਅਰ ਦਾ ਪੂਰਾ ਵਧੀਆ ਹੈ। ਬ੍ਰੇਕ ਇਹਦੀ ਸਿਰਫ ਇੱਕੋ ਕੰਮ ਕਰਦੀ ਆ, ਬਾਹਰਲੀ ਬ੍ਰੇਕ ਫੁੱਲ ਹੈ, ਅੰਦਰਲੀ ਦਾ ਥੋੜ੍ਹਾ ਜਿਹਾ ਉਹ ਪੈਣਾ ਅੰਦਰੋਂ ਡਰਮ ਅੰਦਰੋਂ ਉਹਦੀ ਬ੍ਰੇਕ ਲੀਕ ਕਰੀ ਹੋਈ ਆ, ਤਾਂ ਕਰਕੇ ਇੱਕ ਬ੍ਰੇਕ ਬੰਦ ਕਰੀ ਹੋਈ ਆ। ਬ੍ਰੇਕਾਂ ਬਰੂਕਾਂ ਫੁੱਲ ਵਧੀਆ, ਬਾਕੀ ਚੱਲਦਾ ਤੁਹਾਡੇ ਸਾਹਮਣੇ ਆ ਬਾਈ। ਬਲੋ ਬਲੂ ਭੋਰਾ ਨਹੀਂ ਹੈਗੀ ਟਰੈਕਟਰ ਦੀ। ਬਾਕੀ ਆਪਣੀ ਤਸੱਲੀ ਕਰ ਲਿਓ ਬਾਈ ਜਿਹਨੇ ਲੈਣਾ ਹੋਏ ਅਠਾਰਾਂ ਗਿਆਰਾਂ ਟਰੈਕਟਰ। ਤੇ ਬਹੁਤ ਘੱਟ ਵੱਧ ਆਉਂਦਾ ਟਰੈਕਟਰ ਨਾ, ਟਰੈਕਟਰ ਇਹ ਰੇਟ ਦੇ ਵਿੱਚ ਮਿਲਦਾ, ਕਿਉਂਕਿ ਲੋਕ ਕਈ ਵਾਰ ਜ਼ਿਮੀਂਦਾਰਾਂ ਦਾ ਆਮ ਤੌਰ ਤੇ ਲੱਖ ਰੁਪਈਆ, ਨੱਬੇ ਹਜ਼ਾਰ ਰੁਪਈਆ ਇੱਦਾਂ ਰੇਟ ਮੰਗਦੇ ਆ, ਪਰ ਆਪਾਂ ਜਮਾਂ ਜਾਇਜ਼ ਮੁੱਲ ਕਰਿਆ। ਛਤਰੀ ਲੱਗੀ ਵੀ ਆ, ਮੂਹਰੇ ਬੰਪਰ ਲੱਗਿਆ ਹੋਇਆ ਸਵਰਾਜ ਦਾ ਦੇਖੋ।
ਜਿਹਨੇ ਵੀ ਲੈਣਾ ਹੋਇਆ ਬਾਈ ਕਰ ਲਿਓ ਸੰਪਰਕ। ਸਿਰਫ ਚਾਹਵਾਨ ਸੱਜਣੀ ਕਾਲ ਕਰਨ ਮੇਰੇ ਵੀਰ। ਕਈ ਬਾਈ ਰੇਟ ਇਦਾਂ ਦਾ ਲਾਉਂਦੇ ਆ, ਫਿਰ ਰੇਟ ਦੱਸਣ ਨੂੰ ਵੀ ਜੀ ਨਹੀਂ ਕਰਦਾ ਹੈਗਾ। ਠੀਕ ਹੈ ਜੀ। ਤੇ ਦੂਰੋਂ ਦੇਖੋ ਬਾਈ ਗੰਨਾ ਕਿੰਨਾ ਸੋਹਣਾ ਲੱਗ ਰਿਹਾ ਜੰਮਿਆ ਹੋਇਆ, ਇੱਕ ਸਾਰ ਖੜਾ ਸਾਰਾ ਹੀ। ਇਸ ਵਾਰ ਥੋੜਾ ਹਨੇਰੀਆਂ ਤੋਂ ਬਚਾਅ ਰਿਹਾ ਨਹੀਂ ਬਾਈ, ਕਈ ਵਾਰ ਜਿਹੜਾ ਗੰਨਾ ਮੱਲ ਜਾਂਦਾ ਹਨੇਰੀਆਂ ਨੂਰੀਆਂ ਨਾਲ ਗਿਰ ਜਾਂਦਾ, ਪਰ ਇਸ ਵਾਰ ਥੋੜਾ ਜਿਹਾ ਬਚਾਅ ਰਿਹਾ ਗੰਨੇ ਦਾ। ਚਲੋ ਮਹਾਰਾਜ ਕਿਰਪਾ ਕਰੇ ਇੱਕ ਦੋ ਮਹੀਨੇ ਹੋਰ ਲੰਘ ਜਾਣੇ ਇਦਾਂ ਹੀ। ਤੇ ਜੇ ਕਿਸੇ ਮੇਰੇ ਵੀਰ ਨੇ ਜਨਰੇਟਰ ਵਾਸਤੇ, ਘਰਾੜੀ ਵਾਸਤੇ ਜਾਂ ਕਿਸੇ ਨੇ ਚੱਕੀ ਵਾਸਤੇ ਟਰੈਕਟਰ ਲੈਣਾ ਤਾਂ ਬਾਈ ਸਾਰਿਆਂ ਨਾਲੋਂ ਬੈਸਟ ਟਰੈਕਟਰ ਹੈ। ਤੇਲ ਖਰਚਾ ਜਮਾਂ ਘੱਟ, ਅੱਖਾਂ ਬੰਦ ਕਰਕੇ ਲੈ ਜਿਓ, ਯਾਦ ਰੱਖੂਗੇ ਵੀ ਟਰੈਕਟਰ ਲੱਤਾ ਦਾ ਬਾਈ ਕਿਸੇ ਤੇ। ਠੀਕ ਹੈ ਜੀ। ਤੇ ਬਾਕੀ ਬਾਈ ਥੋੜਾ ਬਹੁਤਾ ਦੇਖ ਲਈਏ ਜਾ ਕੇ ਵਿੱਚ ਘੁੰਮ ਲਈਏ ਪਾਣੀ ਕਿੰਨਾ ਕੁ ਵੜ ਗਿਆ, ਕਿਉਂਕਿ ਟਾਈਮ ਵੀ ਹੋ ਚੱਲਿਆ, ਅੱਧਾ ਘੰਟਾ ਹੋਰ ਚਲਾਉਣਾ, ਬਾਕੀ ਕੱਲ੍ਹ ਨੂੰ ਲਾਵਾਂਗੇ ਦਿਨ ਦੇ ਵਿੱਚ। ਠੀਕ ਹੈ ਜੀ। ਤੇ ਬਾਈ ਕਿਤੋਂ ਲੀਕ ਨਹੀਂ ਹੈਗਾ ਟਰੈਕਟਰ, ਦੇਖੋ ਕਿਤੋਂ ਲੀਕ ਨਹੀਂ ਹੈਗਾ, ਸੁੱਕਾ ਪਿਆ ਟਰੈਕਟਰ ਐਨ। ਆਪਾਂ ਤੁਹਾਨੂੰ ਇਹਦਾ ਸ਼ੋਅ ਚੱਕ ਕੇ ਵੀ ਦਿਖਾਉਂਦੇ ਆ ਬਾਈ ਟਰੈਕਟਰ ਦੀ। ਆ ਲਓ ਵੀਰੋ, ਕਰੋ ਜੀ ਚੈੱਕ। ਐਨ ਪਿਆ ਬਾਈ ਵਿੱਚੋਂ ਕੋਈ ਲੀਕ ਸਲਾਬ ਨਹੀਂ, ਸਿਰਫ ਦੋ ਸਿਲੰਡਰ। ਦੇਖੋ ਛੋਟਾ ਜਿਹਾ ਪੰਪ ਹੈ, ਰੇਡੀਏਟਰ ਐਨ, ਕਿਤੋਂ ਲੀਕ ਫੀਕ ਨਹੀਂ ਹੈਗਾ, ਵਧੀਆ ਸਲੈਂਸਰ ਪਿਆ, ਘਣ ਵਰਗਾ ਟਰੈਕਟਰ ਹੈ, ਘਣ ਵਰਗਾ। ਲੁੱਟ ਲਿਓ ਜਿਹਨੇ ਬਾਈ ਫਾਇਦਾ ਲੁੱਟਣਾ ਹੋਇਆ, ਘੱਟ ਰੇਟ ਵਿੱਚ ਕਿਸੇ ਨੇ ਲੈਣਾ ਐਚ ਐਮ ਟੀ ਅਠਾਰਾਂ ਗਿਆਰਾਂ ਤਾਂ ਕਰ ਲਿਓ ਬਾਈ ਸੰਪਰਕ। ਤੇ ਬਾਕੀ ਲਗਭਗ ਝੋਨਾ ਸਾਰਾ ਹੀ ਵੱਢਿਆ ਗਿਆ ਸਾਡੇ ਇੱਧਰ, ਸਿਰਫ ਸਾਡੇ ਹੀ ਰਹਿ ਗਿਆ ਥੋੜਾ ਬਹੁਤਾ। ਅਸੀਂ ਬਾਸਮਤੀ ਲਾਈ ਹੋਈ ਆ ਆਪਾਂ ਨੇ ਬਾਈ, ਜ਼ਿਆਦਾਤਰ ਗੰਨਾ ਹੀ ਲਾਇਆ ਹੋਇਆ, ਤਿੰਨ ਚਾਰ ਸਾਲ ਤੋਂ ਜ਼ਿਆਦਾਤਰ ਗੰਨਾ ਹੀ ਬੀਜ ਲੈਂਦੇ ਆ। ਥੋੜਾ ਜਿਹਾ ਸੌਖਾ ਲੱਗਦਾ ਬਾਈ, ਖੇਚਲਾ ਘੱਟ ਹੈ। ਸਾਲ ਬਾਅਦ ਦੋ ਤਿੰਨ ਸਾਲ ਗੰਨਾ ਰੱਖਦੇ ਹਾਂ ਆਪਾਂ। ਤੇ ਬਾਕੀ ਜੇ ਆਪਣਾ ਗੰਨਾ ਟਾਈਮ ਨਾਲ ਜਾਂ ਫਿਰ ਲੇਟ ਵੱਢਿਆ ਜਾਵੇ ਲੋਹੜੀ ਤੋਂ ਬਾਅਦ, ਉਹ ਗੰਨਾ ਬਹੁਤ ਵਧੀਆ ਫੁੱਟਦਾ। ਤੇ ਝਾੜ ਬਾਈ ਠੀਕ ਠਾਕ ਰਹੇ ਇਸ ਵਾਰ, ਬਹੁਤੇ ਵਧੀਆ ਨਹੀਂ ਰਹੇ। ਕਈ ਸਾਰੇ ਵੀਰ ਕਹਿੰਦੇ ਸਾਡੇ ਪੰਦਰਾਂ ਦਾ ਰਿਹਾ, ਕੋਈ ਕਹਿੰਦਾ ਬਾਰਾਂ ਦਾ, ਕਿਸੇ ਦਾ ਵੀਹ ਦਾ, ਕਿਸੇ ਦਾ ਪੱਚੀ ਦਾ, ਤੇ ਵਿੱਚ ਵਿੱਚ ਬਾਈ ਪੈਂਤੀ ਪੈਂਤੀ ਵਾਲੇ ਵੀ ਹੈਗੇ ਆ। ਠੀਕ ਹੈ ਜੀ। ਆ ਵੀ ਗੰਨਾ ਖੜਾ ਬਾਈ ਦੇਖੋ ਇੱਧਰ, ਆ ਲਓ ਜੀ, ਕਰੋ ਜੀ ਚੈੱਕ। ਤੇ ਬਾਕੀ ਠੀਕ ਆ ਮਿੱਤਰੋ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ Jaggu Mahal ਨੂੰ ਕਰ ਦਿਓ ਸਬਸਕ੍ਰਾਈਬ, ਇੰਸਟਾਗ੍ਰਾਮ ਤੇ YouTube page ਨੂੰ ਵੀ ਕਰ ਲਿਓ ਜ਼ਰੂਰ ਫੋਲੋ। ਮਿਲਦੇ ਹਾਂ ਅਗਲੇ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।